ਆਹ ਦੇਖ ਲੋ ਪੰਜਾਬੀਓ ਦੋ ਬੱਚਿਆਂ ਦੀ ਮਾਂ ਮੋਬਾਈਲ ਤੇ ਆਨਲਾਈਨ ਗੇਮ ਖੇਡਦੀ ਸੀ ਗੇਮ ਖੇਡਦੀ ਖੇਡਦੀ ਇੱਕ ਅਣਜਾਣ ਵਿਅਕਤੀ ਦੇ ਨਾਲ ਕਰ ਲਈ ਦੋਸਤੀ ਉਸ ਤੋਂ ਬਾਅਦ ਕੁਝ ਦਿਨ ਉਹਦੇ ਨਾਲ ਹੀ ਗਈ ਭੱਜ ਹੁਣ ਉਹਦਾ ਘਰ ਵਾਲਾ ਥਾਂ ਥਾਂ ਤੇ ਖਾਰਿਆ ਘਰ ਵਾਲੇ ਨੂੰ ਲੱਭਣ ਲਈ ਤੱਕੇ ਜੀਹਾਂ ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਮਹਿਲਾ ਜੋ ਕਿ ਦੋ ਬੱਚਿਆਂ ਦੀ ਮਾਂ ਆ ਗਈ ਸੀ ਔਨਲਾਈਨ ਗੇਮ ਖੇਡਦੀ ਸੀ ਔਨਲਾਈਨ ਗੇਮ ਖੇਡਦੇ ਖੇਡਦੇ ਚੈਟਿੰਗ ਜਿੱਥੇ ਆਪਸ਼ਨ ਆਉਂਦੀ ਆ ਉੱਥੇ ਇੱਕ ਅਨਜਾਨ ਸ਼ਖਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰਤੀ ਦੋਸਤੀ ਕਰਨੀ ਸ਼ੁਰੂ ਕਰਤੀ ਉਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ ਤੇ ਉਹਨੇ ਆਪ ਦੇ ਘਰ ਵਾਲੇ ਨੂੰ ਤੇ ਆਪ ਦੀਆਂ ਦੋ ਧੀਆਂ ਜਿਹੜੀਆਂ ਬੱਚੀਆਂ ਹੈਗੀਆਂ ਸੀ ਉਹਨੂੰ ਵੀ ਛੱਡ ਕੇ ਉਸ ਆਸ਼ਿਕ ਦੇ ਨਾਲ ਜਿਹੜੀ ਗਈ ਆ ਫਰਾਰ ਹੋ ਚੁੱਕੀ ਗਈ ਆ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਜਿਹੜਾ ਡਿੱਗ ਚੁੱਕਾ ਗਿਆ ਆ ਉਦਾ ਹਸਬੰਡ ਚੋ ਘਰ ਵਾਲਾ ਆਪ ਵੀ ਘਰ ਵਾਲੀ ਨੂੰ ਲੱਭਣ ਲਈ ਥਾਂ ਥਾਂ ਤੇ ਧੱਕੇ ਖਾਂਦਾ ਪਿਆਗਾ ਲੇਕਿਨ ਅਜੇ ਤੱਕ ਉਸ ਦੀ ਘਰ ਵਾਲੀ ਦਾ ਕੋਈ ਵੀ ਪਤਾ ਨਹੀਂ ਚੱਲ ਸਕਿਆ ਉਸ ਤੋਂ ਬਾਅਦ ਮਜਬੂਰਨ মিডিਆ ਸਾਹਮਣੇ ਆ ਕੇ ਉਸ ਸ਼ਖਸ ਨੇ ਆਪਣਾ ਦੁੱਖੜਾ ਰੋਇਆ ਤੁਸੀਂ ਵੀ ਸੁਣ ਲਓ ਕੀ ਇਹ ਪੂਰਾ ਮਾਮਲਾ ਤੇ ਕਮੈਂਟ ਜਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਤੱਕ ਕਰ ਹੀ ਦਿਆ ਕਰੋ ਇੱਕ ਸਾਲ ਤੋਂ ਕੀ ਨਾ ਪਤਨੀ ਟੋੜੀ ਦੇ ਅਨਿਤਾ ਗੋਸ਼ੀ ਕਿਹੜੇ ਸੰਚ ਤੁਹਾਡਾ ਵਿਆਹ ਹੋਇਆ ਸੀ ਔਰ ਬੱਚੇ ਕਿੰਨੇ ਹੋ ਗਏ ਮੇਰਾ 2011 ਵਿੱਚ ਮੈਰਿਜ ਹੋਈ ਹੈ 14 ਸਾਲ ਹੋ ਗਿਆ ਹੈ ਤੇ ਦੋ ਬੱਚੇ ਹੈ ਮੇਰੇ ਕੀ ਲੱਗਦਾ ਦੱਸੋਗੇ ਕਿ ਇੱਕ ਗੇਮ ਦੇ ਵਿੱਚ ਤੁਹਾਡੀ ਵਾਈਫ ਗੇਮ ਖੇਡਣ ਲੱਗੀ ਔਰ ਉਸੇ ਚ ਤੁਹਾਡਾ ਘਰ ਛੱਡ ਗਿਆ ਹਾਂਜੀ ਕੀ ਹੋਇਆ ਸੀ ਪੂਰਾ ਮਾਂਜੀ ਫ੍ਰੀ ਫਾਇਰ ਗੇਮ ਖੇਡ ਜੀ ਸੀ ਕਿ ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ ਉਹ ਇਹਦੇ ਵਿੱਚ ਆਇਆ ਤੇ ਉਹਨੇ ਆਪਣੇ ਚਾਂਸੇ ਵਿੱਚ ਲਿਆ ਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਤੇ ਉਹਦੇ ਨਾਲ ਹੀ ਇਹ ਇਹਦਾ ਗੱਲਬਾਤ ਹੋਈ ਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋਏ ਸੀ ਜਿਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਪਹਿ전 ਕਿੱਥੇ ਕਿੱਥੇ ਹਾਂਜੀ ਅਸੀਂ ਉਹਦੇ ਨਾਲ ਕੰਪਲੇਟਾ ਬਹੁਤ ਕੀਤੀਆਂ ਅਸੀਂ ਮਕੇਰੀਆਂ ਦਸੂਆ ਸ਼ਹਿਰਪੁਰ ਤੱਕ ਅਸੀਂ ਐਸਐਸਪੀ ਤੱਕ ਅਸੀਂ ਕੰਪਲੇਟਾ ਪਾਈਆਂ ਫੇ ਸਾਡਾ ਕੋਈ ਹੱਲ ਨਹੀਂ ਕੋਈ ਕੁਝ ਨਹੀਂ ਹੋਇਆ ਸਾਡਾ ਨਹੀਂ ਹੋਇਆ ਤੇ ਹਾਜੀ ਤੱਕ ਵੀ ਅਸੀਂ ਤੋੜ ਪੱਜ ਰਹੇ ਹਾਂ ਸਾਡੇ ਦੱਖਵਲੇ ਦਾ ਕੋਈ ਰਸਤਾ ਨਹੀਂ ਨਿਕਲਿਆ ਨਾ ਮਰੀ ਨਾ ਚਿੰਤੀਸਾਨ ਕੁਝ ਨਹੀਂ ਪਤਾ ਲੱਗਦਾ ਤੁਹਾਡੀ ਵਾਇਸ ਨਾਲ ਕੁਝ ਮਿਸੈਪਿੰਗ ਵੀ ਹੋਈ ਹੋ ਸਕਦੀ ਹੈ ਉਹਦੇ ਦਾ ਨਿਨ ਪਤਾ ਲੱਗ ਰਿਹਾ ਸਾਨੂੰ ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਆਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆਂ ਕਿ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਨਹੀਂ ਕਲਾਸ ਚ ਪੜਦੇ ਇੱਕ 7ਵੀਂ ਕੇ ਤੇ ਬੱਚੇ ਮਾਂ ਤੋਂ ਗਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਬਹੁਤ ਪਰੇਸ਼ਾਨ ਹੈ ਬੱਚੇ ਯਾਦ ਕਰਦੇ ਆਪਣੀ ਮਾਂ ਨੂੰ ਉਹਦੀ ਫੋਟੋ ਦੀ ਦੇਖ ਕੇ ਦੁਖੀ ਹੁੰਦੇ ਆ ਰਾਤ ਨੂੰ ਹੁੰਦੇ ਆ ਠੋੜਾ ਕਾਂਤਾ ਕਾਂਤਾ ਦੇਵੀ ਜੀ ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ ਸਾਡੇ ਮੋਬਾਈਲ ਗੇਮ ਨੇ ਇਹੋ ਕਰ ਜੜਿਆ ਗੇਮ ਖੇੜਦੀ ਸੀਗੀ ਬੜੀ ਬਹੁ ਹਾਂਜੀ ਕੀ ਨਾਮ ਉਹਦਾ ਅਨੀਤਾ ਕੋਸ਼ਿਸ਼ ਹੈ ਕਦੋਂ ਤੂੰ ਲਾ ਪਤਾ ਹੋਈ ਕਰ ਔਰ ਕਿਸ ਤਰ੍ਹਾਂ ਗੇਮ ਚ ਇਹ ਪਈ ਇਹ ਪਤਾ ਨਹੀਂ ਕਿਦਾਂ ਉਹਨਾ ਗੇਮ ਗੱਡ ਲਈ ਕਿਦਾਂ ਨਹੀਂ ਸਾਨੂੰ ਇਹ ਨਹੀਂ ਪਤਾ ਲੱਗਾ ਕਿਦਾਂ ਕੱਢੀ ਕਿਦਾਂ ਨੇ ਉਸ ਗੇਮ ਚ ਕੀ ਖੇਡਦੇ ਸੀ ਉਸ ਫ੍ਰੀ ਫਾਇਰ ਖੇਡਤੀ ਸੀ ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀਗੀ ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਐ ਕਹਿੰਦੇ ਫ੍ਰੀ ਫਾਇਰ ਐ ਉਹਦੇ ਵਿੱਚ ਤੁਹਾਡੇ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ ਹਾਂ ਉਹ ਵੀ ਕਿਸੇ ਮੁੰਡੇ ਦੇ ਸੰਪਰਕ ਚ ਆਈ ਸੀ ਉਹਦੇ ਚ ਹਾਂ ਆਈ ਸੀ ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਤੇ ਉਹ ਉਹਦੇ ਸੀ ਸੀਗੀ ਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਤੇ ਫੇਰ ਇਹ ਸਾਰਾ ਕੁਝ ਦੱਸਿਆ ਮੁੰਡੇ ਨੇ ਕਹਿੰਦਾ ਫੇਰ ਇਹਨੂੰ ਕੁਝ ਦੱਸਿਆ ਸਾਰਾ ਕੁਝ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਝ ਵੀ ਹੈਗੇ ਮਾੜੀ-ਮੋਟੀ ਤੇ ਮੈਨੂੰ ਤੰਗ ਕਰਦਾ ਮਤਲਬ ਅੱਛਾ ਤੁਹਾਡੀ ਬਹੂ ਨੇ ਦੱਸਿਆ ਹਾਂ ਬਹੂ ਨੇ ਮੰਨ ਦੱਸ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਪਤਾ ਹੋਈ ਹੁਣ ਸਾਲ ਹੋ ਗਿਆ ਸਾਲ ਤੋਂ ਕੁਝ ਪਤਾ ਨਹੀਂ ਹੁੰਦਾ ਨਹੀਂ ਸਾਨੂੰ ਕੁਝ ਨਹੀਂ ਪਤਾ ਸਾਰੇ ਪਾਸੇ ਘੁੰਮ ਕੰਮ ਗਏ ਸੀ ਘਰ ਬੈਠ ਗਿਆ ਹੁਣ ਮੁੰਡੇ ਦੇ ਬੱਚਾ ਤਾਂ ਪੈਂਦੇ ਨਹੀਂ ਹੁਣ ਮੈਂ ਵੀ ਕਿਤੇ ਕਿੰਨੇ ਕੁ ਜਾਵਾਂ ਕਿੰਨੇ ਕੁ ਦੌੜਾਂ ਕਿਉਂਕਿ ਮੈਂ ਬਿਮਾਰ ਰਹਿਣੀ ਐ ਬੱਚੇ ਵੀ ਸਾਹਮਣੇ ਸਕੂਲੋਂ ਵੀ ਆਂਦੇ ਬੱਚੇ ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ ਰੋਟੀ ਪਾਣੀ ਵੀ ਕਰਨਾ ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਕੀ ਆਸ਼ਵਾਸਨ ਮਿਲਦਾ ਤੁਹਾਨੂੰ ਸਾਨੂੰ ਕੁਛ ਨਹੀਂ ਮਿਲਦਾ ਬਈ ਸਾਨੂੰ ਕੁਛ ਨਹੀਂ ਮਿਲਦਾ ਬਈ ਪੀ ਅਸੀਂ ਇਨੇ ਰੋਗੇ ਵੀ ਦੇਖ ਲਿਆ ਸਭ ਕੁਛ ਹੱਥ ਵੀ ਝੜਗੜਾ ਕੇ ਵੀ ਦੇਖ ਲਿਆ ਅਸੀਂ ਉਹਨਾਂ ਦੇ ਪੈਰੀ ਹੱਥ ਲਾ ਕੇ ਵੀ ਦੇਖ ਲਿਆ ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ ਕੀ ਮੰਗ ਕਰਦੇ ਤੁਸੀਂ ਅਸੀਂ ਮੰਗੇ ਕਰਦੇ ਆਂ ਪੀ ਜੇ ਕਿਤੇ ਹੈਗੀ ਐ ਮਰੀ ਜ਼ਿੰਦਗੀ ਕਿਤੇ ਵੀ ਹੈਗੀ ਐ ਪੀ ਸਾਡੇ ਪੇਸ਼ ਕਰੋ ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ ਉਹਦੀ ਮਰਜ਼ੀ ਹੈ ਜਾਣਾ ਜਾਏ ਜੇ ਬੱਚਿਆਂ ਚ ਰਹਿਣੇ ਜਾਂਦੀ ਹੈ ਰਹੇ ਅਸੀਂ ਰੱਖਣ ਨੂੰ ਤਿਆਰ ਹੈ ਅਸ਼wini ਕੁਮਾਰ ਅਸ਼wini ਵਾਈਫ ਕੁਮਾਰ